ਕਰਦੇ ਰਹੇ ਹਾਂ, ਬੜੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ ਜੀ। ਤੇ ਹੁਣ ਇੱਦਾਂ ਦੀਆਂ ਕੋਈ ਗੱਲਾਂ ਬਾਤਾਂ ਮਾਰਾਂਗੇ ਜਿਨ੍ਹਾਂ ਨਾਲ ਪਰਿਵਾਰਾਂ ਨਾਲ ਪੰਜੀ ਪੰਜੀ ਸਾਲ ਹੋ ਗਏ ਸਾਨੂੰ ਜੁੜਿਆਂ ਨੂੰ, ਤੀਹ ਤੀਹ ਸਾਲ ਵੀ ਹੋ ਗਏ ਕਈਆਂ ਨੂੰ। ਲੰਮੀ ਰੇਸ ਵੀ ਬਹੁਤ ਦੌੜੇ ਆ, ਭਾਵੇਂ ਕਈ ਪਰਿਵਾਰ ਭਾਵੇਂ ਛੇ ਮਹੀਨੇ ਤੋਂ ਮਿਲੇ ਤੇ ਉਹ ਵੀ ਬਹੁਤ ਵਧੀਆ, ਉਹਨਾਂ ਦਾ ਵੀ ਐਂ ਲੱਗਦਾ ਵੀ ਬਹੁਤ ਸਮੇਂ ਤੋਂ ਮਿਲਦੇ ਹਨ। ਇਸ ਕਰਕੇ ਸਾਰਿਆਂ ਦਾ ਧੰਨਵਾਦ, ਪਿਆਰ ਸਤਿਕਾਰ ਆ ਸਾਰਿਆਂ ਨਾਲ। ਬਾਕੀ ਗੱਲ ਰਹਿ ਗਈ ਕਿਸੇ ਦੇ ਘਰਾਂ 'ਚ ਇੱਜ਼ਤ ਬਣਾਉਣ ਦੀ, ਉਹ ਹਰ ਹਰ ਇਨਸਾਨ ਦੇ ਆਪਣੇ ਹੱਥ ਵੱਸ। ਕਿਸੇ ਦੇ ਘਰ 'ਚ, ਕਿਸੇ ਦੇ ਦਿਲ 'ਚ, ਕਿਸੇ ਦੇ ਕਿਸ ਤਰ੍ਹਾਂ ਵੀ ਲਾ ਲਓ, ਦੁਕਾਨਦਾਰੀ 'ਚ ਜਿਸ ਤਰ੍ਹਾਂ ਵੀ ਲਾ ਲਓ, ਮਤਲਬ ਕੋਈ ਵੀ ਕਿਸੇ ਪ੍ਰਤੀ ਆਪਣਾ ਪਿਆਰ ਸਤਿਕਾਰ ਕਿਸੇ ਨੇ ਬਣਾਉਣਾ ਤੇ ਖੁਦ ਉਹ ਗੱਲ ਮੰਨ ਕੇ ਚਲੋ ਪਹਿਲਾਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਵੀ ਆਪਾਂ ਨਹੀਂ ਠੀਕ ਸਾਰੇ ਠੀਕ ਆ, ਤੇ ਉਹਦੇ ਹਿਸਾਬ ਨਾਲ ਚੱਲੋ, ਸਭ ਕੁਛ ਵਧੀਆ ਹੋ ਜਾਂਦਾ। ਕਿ ਹਮੇਸ਼ਾ ਦੂਜਿਆਂ ਦੇ ਔਗਣ ਹੀ ਨਹੀਂ ਕੱਢੀ ਜਾਈਦੇ ਹੁੰਦੇ, ਥੋੜ੍ਹੇ ਬਲੇ ਆਪਣੇ ਵੀ ਵੇਖ ਲਓ ਜਿੱਥੇ ਹੈਗੇ, ਚਲੋ ਮੰਨ ਲਿਆ ਕਰੋ, ਮੈਂ ਵੀ ਮੰਨ ਲੈਂਦਾ। ਹੋ ਜਾਂਦੀਆਂ ਬੰਦਿਆਂ ਤੋਂ ਗਲਤੀਆਂ। ਹੁਣ ਕਈ ਵਾਰੀ ਸੱਜਣ ਮਿੱਤਰ ਕਈ ਕਈ ਵਾਰੀ ਸੱਜਣ ਮਿੱਤਰ ਕਈਆਂ ਨੇ ਕੁੱਟ ਖਾਧੀ ਹੁੰਦੀ, ਉਹ ਦੱਸਦੇ ਨਹੀਂ ਚੰਗੀ ਤਰ੍ਹਾਂ। ਸਾਡਾ ਤੇ ਭੇਜਾ ਵੀਰ ਸਾਡਾ ਜਿਹੜਾ ਮੇਰਾ ਨਿੱਕਾ ਵੀਰ ਭੇਜਾ, ਚਲੋ ਜਿੱਥੇ ਕੁੱਟ ਕੇ ਆਉਂਦਾ ਉਹ ਤੇ ਚਲੋ ਉਹਨੇ ਦੱਸਣਾ ਹੀ ਦੱਸਣਾ ਹੁੰਦਾ ਸੀ ਸਾਨੂੰ। ਤੇ ਜਦੋਂ ਕੁੱਟ ਖਾ ਵੀ ਲੈਂਦਾ ਤਾਂ ਉਹ ਵੀ ਬੜੀ ਦੱਸਦਾ ਹੁੰਦਾ ਸੀ, ਬੜੇ ਟੌਰ ਨਾਲ, ਬੜੇ ਤਰੀਕੇ ਨਾਲ, ਬਾਜ ਬਾਜ ਵੀਰੇ ਇਸ ਤਰ੍ਹਾਂ ਵੱਜੀਆਂ ਉਹ ਮੇਰੇ ਉੱਥੇ, ਇਸ ਤਰ੍ਹਾਂ ਵਰੀਆਂ ਉਹ ਮੇਰੇ। ਲੰਮੀਆਂ ਸਟੋਰੀਆਂ ਉਹਦੀਆਂ ਤੇ ਮੈਂ ਬੜੇ ਬੜੀਆਂ ਕਰਨੀਆਂ ਗੱਲਾਂ ਉਹਦੇ ਤੇ। ਤੇ ਇੱਕ ਮੇਰੇ ਸੱਜਣ ਮਿੱਤਰ ਸਾਰੇ ਲੰਮੀਆਂ ਸਟੋਰੀਆਂ ਵਾਲੇ ਹੀ ਆ ਜੀ। ਸੁਖਬੀਰ ਸਰਪੰਚ, ਬਚਿੱਤਰ ਪਟਵਾਰੀ, ਨਾਰਲੀ, ਬਣੇਵਾ ਸਾਡਾ ਭਾਲਾ ਮੂਸਾ, ਦਾਤਰ, ਭਾਲਾ ਸੋਹਲੀਆ, ਜਿਹੜੇ ਤੋਂ ਚਲ ਗਏ ਧਰਤੀ ਤੋਂ। ਬੜੇ ਹੋਰ ਵੀ ਸਾਡੇ ਇਲਾਕੇ 'ਚ ਬੜੇ ਵੀਰ ਭਰਾ ਜਿਹੜੇ ਕੁਝ ਸਮਾਂ ਮਿਲੇ ਆ, ਬੜਾ ਕੁਛ ਸਮੇਂ ਦੀਆਂ ਕਰਦੇ ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਗੱਲਾਂ ਬਾਤਾਂ। ਜੇ ਕੋਈ ਚੰਗੇ ਕੰਮ ਕੀਤੇ ਤੇ ਉਹ ਵੀ ਦੱਸਾਂਗੇ, ਜੇ ਕੋਈ ਗਲਤ ਕੰਮ ਕੀਤਾ ਉਹ ਵੀ ਦੱਸਾਂਗੇ। ਪਰ ਹੁਣ ਭੇਜੇ ਮੈਂ ਤੁਹਾਨੂੰ ਉਹ ਦੱਸ ਦਿੱਤੀ ਆ ਵੀ ਭੇਜਾ ਸਾਡਾ ਜੇ ਕਿਤੇ ਇੱਕ ਤਰ੍ਹਾਂ, ਹਾਂ ਉਹ ਦੱਸ ਹੀ ਦਈਏ ਤੁਹਾਨੂੰ ਮਾੜੀ ਇੱਕ ਤਰ੍ਹਾਂ, ਇੱਕ ਤੇ ਨਾ ਉਹ ਸਾਡਾ ਕਮੇਡੀ ਦਾ ਹਸਾਉਣ ਵਾਲਾ ਚ ਨੰਬਰ ਇੱਕ ਸਾਡਾ ਭੇਜਾ ਹੀ। ਉਹਨੇ ਫਿਰ ਜਦੋਂ ਹਸਾਉਣਾ ਹੈ ਨਾ, ਕੋਈ ਗੱਲ ਕਰਨੀ ਹੈ ਨਾ, ਪਹਿਲਾਂ ਤੇ ਉਹਨੇ ਨਾ ਪਤਾ ਨਹੀਂ ਵੰਨ ਸਵੰਨੇ ਮੂੰਹ ਜੇ ਬੜੇ ਬਣਾ ਲੈਣੇ ਤੇ ਉਹਦਾ ਮੂੰਹ ਵੇਖ ਕੇ ਹੱਸੀ ਜਾਈਦਾ ਪਹਿਲਾਂ। ਕੋਈ ਗੱਲ ਕਰਨੀ ਹੈ ਨਾ, ਪਹਿਲਾਂ ਤੇ ਉਹਨੇ ਨਾ ਪਤਾ ਨਹੀਂ ਵੰਨ ਸਵੰਨੇ ਮੂੰਹ ਜੇ ਬੜੇ ਬਣਾ ਲੈਣੇ ਤੇ ਉਹਦਾ ਮੂੰਹ ਵੇਖ ਕੇ ਹੱਸੀ ਜਾਈਦਾ ਪਹਿਲਾਂ। ਕਿੰਨਾ ਚਿਰ ਤੇ ਮੂੰਹ ਵੇਖ ਕੇ ਹੱਸਣਾ ਪੈਂਦਾ ਹੈ ਵੀ ਇਹਨੇ ਪਤਾ ਨਹੀਂ ਹੁਣ ਕੀ ਸੁਣਾ ਦੇਣਾ।
ਉਹਨੇ ਮੂੰਹ ਹੀ ਇਸ ਤਰ੍ਹਾਂ ਦੇ ਬਣਾ ਕੇ ਜੇ ਗੱਲਾਂ ਸੁਣਾਉਣੀਆਂ, ਤੇ ਪਹਿਲਾਂ ਉਹਦਾ ਮੂੰਹ ਵੇਖ ਕੇ ਹੱਸੀ ਜਾਈਦਾ ਹੈ। ਗੱਲ ਨੂੰ ਤੇ ਚਲੋ ਮਸਾਲਾ ਤੇ ਉਹ ਵੀ ਨਹੀਂ ਇੰਨਾ ਜ਼ਿਆਦਾ ਲਾਉਂਦਾ, ਮਾੜਾ ਮੋਟਾ ਤੇ ਚਲੋ ਲਾਉਣਾ ਪੈਂਦਾ, ਕਿਤੇ ਲੱਗ ਵੀ ਜਾਂਦਾ, ਪਰ ਨਹੀਂ, ਉਹ ਸੱਚੀ ਗੱਲ ਦੱਸਦਾ ਹੁੰਦਾ ਹੈ। ਆਂਦਾ ਦੱਸਣ ਪੈ ਗਿਆ, ਇੱਕ ਵਾਰੀ ਇੱਧਰ ਚਲ ਗਏ ਅਜਨਾਲੇ ਇਲੈਕਸ਼ਨ 'ਚ, ਉੱਥੇ ਕੀ ਹੋਇਆ ਵੀ ਮੁੰਡੇ ਗਏ ਬੜੇ, ਪਤਾ ਨਹੀਂ ਦੋ ਸੌ ਗਿਆ ਕਿ ਪੰਜ ਸੌ ਗਿਆ ਇਲੈਕਸ਼ਨ 'ਚ, ਤੇ ਉੱਥੇ ਇੱਕ ਪਿੰਡ 'ਚ ਪੈ ਗਿਆ ਘੇਰਾ ਇਹਨਾਂ ਨੂੰ ਮੁੰਡਿਆਂ ਨੂੰ। ਤੇ ਮੈਨੂੰ ਫਿਰ ਇਹਨੇ ਆਣ ਕੇ ਸਟੂਡੀਓ ਸਾਡੇ ਤੇ BAAZ Studio ਸਾਰੀ ਦੱਸਣੀ ਹੁੰਦੀ ਨੇ ਗੱਲਬਾਤ, ਉੱਥੇ ਬਹਿ ਕੇ ਹੁੰਦੀਆਂ ਇਹ ਨਾ, ਕਿਉਂਕਿ ਇਹ ਚੱਲ ਚੁਲ ਜਾਂਦਾ। ਮੇਰੇ ਤੇ ਹੁਣ ਤੁਹਾਨੂੰ ਪਤਾ ਕਈ ਰੁਝੇਵੇਂ ਹੁੰਦੇ ਸੀ ਵਿਆਹਾਂ ਸ਼ਾਦੀਆਂ ਦੂਜੇ ਤੀਜੇ, ਹੁਣ ਆਪਾਂ ਤੇ ਤੁਹਾਨੂੰ ਪਤਾ ਨਾ ਰਾਜਨੀਤੀ ਦੇ ਵਿੱਚ ਤੇ ਨਾ ਕਿਸੇ ਦੇ, ਤੇ ਉਹ ਵੀ ਵਿਚਾਰਾ ਇਸ ਤਰ੍ਹਾਂ ਤੁਰ ਪੈਂਦਾ ਜੇ ਕੋਈ ਨੂੰ ਲੈ ਜਾਂਦਾ ਏ। ਤੇ ਉਹ ਆਂਦਾ ਵੀ ਉੱਥੇ ਨਾ ਕੀ ਹੋਇਆ, ਪਿੰਡ ਵਾਲਿਆਂ ਘੇਰਾ ਪਾ ਲਿਆ ਸਾਨੂੰ। ਆਂਦਾ ਮੈਂ ਹੁਣ ਕਬੱਡੀ ਦਾ ਪਲੇਅਰ ਹੀ ਮਰੂਤੀ ਭੇਜਾ, ਫੜਿਆ ਤੇ ਨਹੀਂ ਉਹਨੇ ਜਾਣਾ ਛੇਤੀ, ਫੜਿਆ ਜਾਂਦਾ ਵੀ ਨਹੀਂ ਕਿਸੇ ਤੋਂ। ਆਂਦਾ ਮੈਨੂੰ ਉੱਧਰ ਭੱਜਾਂ ਅੱਗੋਂ ਡਾਂਗਾਂ ਵਾਲੇ, ਇੱਧਰ ਭੱਜਾਂ ਉੱਧਰੋਂ ਕੋਈ ਛਿੱਤਰ ਲਾਈ ਜਾਵੇ। ਆਂਦਾ ਮੈਂ ਯਾਰ ਕਿੱਧਰ ਭੱਜਾਂ, ਮੈਨੂੰ ਭੱਜਣ ਨਾ ਦਿੱਤਾ। ਮੈਂ ਵੀ ਹੁਣ ਮੈਂ ਕਿੱਧਰ ਨੂੰ ਭੱਜਾਂ? ਆਂਦਾ ਮੈਨੂੰ ਕੋਹ ਨਾ ਦੱਸਿਆ। ਇੱਕ ਉਹਦੇ ਖੰਭਾ ਜਿਹਾ ਸੀ ਟੈਲੀਫੋਨ ਵਾਲਾ, ਉਹ ਕਿ ਦੂਜਾ ਸੀ। ਆਂਦਾ ਖੰਭੇ ਤੇ ਮੈਂ ਚੰਬੜ ਗਿਆ ਬਾਂਦਰਾਂ ਵਾਂਗੂ, ਤਾਂ ਹੁਣ ਚੜ੍ਹ ਗਿਆ, ਖੰਭੇ ਤੇ ਚੜ੍ਹ ਗਿਆ। ਆਂਦਾ ਮੈਂ ਚਲੋ ਹੁਣ ਮੈਨੂੰ ਕੀ ਕਰ ਲੋਗੇ, ਮੈਂ ਤਾਂ ਖੰਭੇ ਤੇ ਚੜ੍ਹ ਗਿਆ। ਆਂਦਾ ਮੈਨੂੰ ਨਹੀਂ ਪਤਾ ਭਰਾਵਾ ਇਹਨਾਂ ਵੀ ਕੰਮ ਕਰਨਾ। ਆਂਦਾ ਉੱਥੇ ਲਾਗੇ ਪਾਥੀਆਂ ਤੇ ਰੋੜੇ ਤੇ ਦੂਜਾ ਤੀਜਾ, ਆਂਦਾ ਨਾ ਥੱਲਿਓਂ ਮੀਂਹ ਗੋੜੀਆਂ ਗੜਿਆਂ ਵਾਂਗੂ ਆਂਦਾ ਵਰਨੇ ਸ਼ੁਰੂ ਹੋ ਗਏ ਮੇਰੇ, ਤਾਂ ਮੇਰੇ ਲਾਗੇ ਧੱਫੜ ਪਾਤੇ। ਆਂਦਾ ਤਾਂ ਮੈਂ ਉੱਤੇ ਬਾਂਦਰਾਂ ਵਾਂਗੂ ਬੈਠਾ ਲਮਕਿਆ, ਮੇਰੇ ਸਿਰ ਮੂੰਹ ਮੈਂ ਲੁਕਾਇਆ ਰਹਿੰਦਾ, ਵੱਜਣ ਬੜੇ। ਮਤਲਬ ਮੈਂ ਇਸ ਤਰ੍ਹਾਂ ਦੇ ਮੀਂਹ ਦੇ ਗੜੇ ਵੱਜਦੇ ਹੁੰਦੇ ਜਿਸ ਤਰ੍ਹਾਂ ਮੇਰੇ ਆਹ ਵੱਜਣ ਡਏ ਆ। ਤੇ ਉਧਰੋਂ ਮੁੜ ਕੇ ਇੱਧਰੋਂ ਆਪਣੇ ਭਾਲੇ ਸੋਹਲੀਏ ਨੇ ਗੱਲ ਹੋਈ, ਤੇ ਇਹਨਾਂ ਨੂੰ ਮੈਂ ਵੀ ਉਹ ਮੇਰੇ ਨਾਲ ਸਾਰੇ ਮੇਰੇ ਦੇ ਯਾਰ ਛੋਟੇ ਭਰਾ ਹੀ ਸਾਰੇ, ਤੇ ਭਾਲਾ ਸੋਹਲੀਏ ਵੀ ਦੱਸੇ ਮਾਮਾ ਜੀ ਇਸ ਤਰ੍ਹਾਂ ਇਹ ਕਾਬੂ ਆ ਗਿਆ। ਤੇ ਮੈਂ ਕਿਹਾ ਫਿਰ ਤੂੰ ਤੇਰਾ ਕਿੱਥੇ ਦਾਤਰ ਫਿਰ? ਉਹ ਭਾਲਾ ਦਾਤਰ ਵੀ ਆਂਦੇ ਇਹਨਾਂ ਨੂੰ। ਉਹ ਗੱਲ ਉੱਥੇ ਉਹਨੇ ਕੀਤੀ। ਫਿਰ ਜਦੋਂ ਭੇਜਾ ਗਿਆ ਕਾਬੂ, ਭਾਲੇ ਨੇ ਖਾਧਾ ਗੁੱਸਾ ਫਿਰ ਸੋਹਲੀਏ ਨੇ ਸਾਡੇ ਨੇ, ਮੂਸਾ ਵੀ ਉਹਨੂੰ ਆਂਦੇ ਸੀ, ਦਾਤਰ ਵੀ ਆਂਦੇ। ਉਹਨਾਂ ਨੇ ਫੜਿਆ ਫਿਰ ਦਾਤਰ ਆਪਦਾ ਕੱਢਿਆ ਹੱਥੋਂ। ਹੁਣ ਮੁੜ ਕੇ ਤੇ ਜਨਾਨੀਆਂ ਨਿਆਣੇ ਚੁੱਕ ਚੁੱਕ ਆਂਦੇ ਹੁਣ ਭੱਜੀਆਂ ਫਿਰਦੀਆਂ ਜਾਂ ਕਿਹੜੀ ਬਲਾ ਆ ਗਈ ਆ, ਇਹਨੇ ਆਊ ਲਾ ਦੇਣੇ। ਇਸ ਤਰ੍ਹਾਂ ਵਰਦੀਆਂ ਜਿਹਨੂੰ ਵਿਚਾਰੇ ਨੂੰ ਕੱਢ ਕੇ ਲਿਆਂਦਾ ਪਿੰਡ ਨੂੰ, ਉਹਨੂੰ ਲਿਆਓ ਵਾਪਸ ਗੁਰੂਓ। ਉਹ ਤੇ ਸਾਡਾ ਬੰਦਾ ਕੰਮ ਦਾ ਹੀਰਾ ਬੰਦਾ ਸਾਡਾ ਤੇ ਭੇਜਾ। ਉਹ ਵਿਚਾਰਾ ਆਂਦਾ ਮੈਨੂੰ ਹੈਰਾਨ ਦੱਸਦਾ ਏ, ਕਹਿੰਦਾ ਜੇ ਨਾ ਇਹਨਾਂ ਨੇ ਮੈਨੂੰ ਕੱਢਦੇ ਕੁੱਟਦੇ ਤੇ ਮੇਰੇ ਤੇ ਗੁਰੂਆ ਉਹਨਾਂ ਨੇ ਧੱਫੜ ਪਾ ਦੇ, ਆਂਦਾ ਮਾਰ ਮਾਰ ਰੋੜੇ ਪਾਥੀਆਂ ਦਾ। ਹੂੰ ਤੇ ਆਹ ਗੱਲਬਾਤ ਸੀ ਭੇਜੇ ਦੀ, ਸਾਰਿਆਂ ਦੀ ਬੜੀ ਗੱਲ ਹੈ ਜੀ। ਤੇ ਬਾਕੀ ਇਹ ਆ ਵੀ ਇਹ ਥੋੜ੍ਹਾ ਲੰਮੀ ਰੇਸ ਦੌੜਿਆ ਮੇਰੇ ਨਾਲ। ਸਟੂਡੀਓ ਦਫ਼ਤਰ ਸਾਡਾ ਹੁੰਦਾ ਸੀ BAAZ Studio ਖਲੜੇ, ਇੱਕ ਮਾੜੀ ਮੇਘੇ ਤੇ ਇੱਕ ਰਾਜੋਕੇ, ਤਿੰਨ ਸਾਡੇ ਸਟੂਡੀਓ ਸੀ। ਦਫ਼ਤਰ ਸਾਰਿਆਂ ਥਾਵਾਂ 'ਤੇ ਖੁੱਲ੍ਹੇ ਸੀ ਸਾਡੇ, ਲੋਕ ਸੇਵਾ ਦੇ ਵਾਲੇ ਬੰਦੇ ਸਾਰੇ ਹੀ, ਮਤਲਬ ਤੁਹਾਨੂੰ ਦੱਸਿਆ ਅੱਗੇ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ, ਆਰਥਿਕ, ਭੂਗੋਲਿਕ ਸਾਰੇ ਆਉਂਦੇ। ਮੇਰਾ ਤੇ ਸਾਰਿਆਂ ਨਾਲ ਹੀ ਵਾਹ ਰਹਿੰਦਾ, ਕਿਉਂਕਿ ਮੈਂ ਹੁਣ ਦੁਕਾਨਦਾਰ ਬੰਦਾ ਸੀ, ਸਾਰਿਆਂ ਨੂੰ ਰੱਖਣਾ ਵੀ ਪੈਣਾ ਸੀ। ਸਾਡੇ ਤੇ ਉਹ ਨਾ ਸਟੂਡੀਓ ਦੇ ਉੱਤੇ ਮਤਲਬ ਹਾਲਾਤ ਇੱਦਾਂ ਦੇ ਹੁੰਦੇ ਸੀ ਵੀ ਸਾਰੇ ਮੁੰਡੇ ਮੰਡੇ ਬੈਠੇ ਹੋਣੇ ਆ। ਕਈ ਵਾਰ ਸਾਡੀਆਂ ਮਾਮੇ ਦੀਆਂ ਕੁੜੀਆਂ ਜਾਂ ਹੋਰ ਸਾਡੇ ਰਿਸ਼ਤੇਦਾਰਾਂ ਦੇ ਪਿੰਡੋਂ ਮਾਮੇ ਗਿਆਨੀ ਦੇ ਬੇਟੀਆਂ, ਲਖਵਿੰਦਰ ਸਿੰਘ ਦੇ, ਜਾਂ ਹੋਰ ਵੀ ਕੁੜੀਆਂ ਨੇ ਫੋਟੋ ਲਵਾਉਣੀ ਹੋਣੀ, ਉਹਨਾਂ ਕਹਿਣਾ ਵੀਰ ਜੀ ਫੋਟੋ ਕੀ ਲਵਾਉਣ ਆਈਏ ਤੁਹਾਡੀ ਦੁਕਾਨ 'ਤੇ, ਤੁਹਾਡੇ ਤੇ ਮੰਡੀਰ ਬੜੀ ਬੈਠੀ ਹੁੰਦੀ। ਉਹ ਮੈਂ ਕਿਹਾ ਕੋਈ ਨਹੀਂ, ਤੁਸੀਂ ਆ ਜਾਇਆ ਕਰੋ, ਆਪਣੇ ਭਰਾ ਵਾ ਸਾਰੇ, ਤੇ ਤੁਸੀਂ ਦੱਸ ਦਿਆ ਕਰੋ ਜਦੋਂ ਆਉਣਾ ਹੋਵੇ, ਤੇ ਕੋਈ ਨਹੀਂ ਆਪਾਂ ਮਤਲਬ ਸੈਪਰੇਟ ਥੋੜ੍ਹਾ ਕਰਾ ਦਿਆ ਕਰਾਂਗੇ। ਉਹਨਾਂ ਨੂੰ ਸ਼ੌਂਕ ਜਿਹੜਾ ਹੁੰਦਾ ਸੀ ਨਾ ਕੁੜੀਆਂ ਨੂੰ ਵੀ ਤੇ ਸਾਰੇ ਫੋਟੋਆਂ ਤੇ। ਮੇਰੇ ਦੁਕਾਨ 'ਤੇ ਮੈਨੂੰ ਇਹ ਹੁੰਦਾ ਵੀ ਚਲੋ ਜਿਹੜੀ ਇਹ ਤੇ ਜਾਣਦੇ ਸੀ ਉਹ ਤੇ ਫੋਨ ਕਰਕੇ ਆ ਜਾਂਦੇ ਸੀ ਵੀ ਚਲੋ ਵੀਰ ਜੀ ਦੁਕਾਨ 'ਤੇ ਜੇ ਤੇ ਆਪਾਂ ਫੋਟੋਆਂ ਲਾਉਣੀਆਂ। ਤੇ ਜਿਹੜੇ ਤੇ ਨਹੀਂ ਜਾਣਦੇ ਉਹਨਾਂ ਨੇ ਤੇ ਸਾਡੇ ਕਿੱਥੋਂ ਵੜਨਾ ਸੀ ਦੁਕਾਨ 'ਤੇ, ਉਹ ਆਂਦੇ ਮੰਡੀਰ ਬੈਠੀ ਹੁੰਦੀ। ਤੇ ਮੈਂ ਚਲੋ ਤੁਸੀਂ ਮੰਡੀਰ ਸਮਝ ਲਓ, ਜੋ ਮਰਜ਼ੀ ਸਮਝ ਲਓ, ਸਾਡੇ ਸੱਜਣ ਮਿੱਤਰ ਆ ਸਾਰੇ। ਹੂੰ ਤੇ ਅਸੀਂ ਤੇ ਸਾਰੇ ਅਸੀਂ ਤੇ ਇਹਨਾਂ ਦੇ ਵਿਆਹ ਕਰਨੇ ਆ, ਸਾਨੂੰ ਨਿੱਕੀਆਂ ਨਿੱਕੀਆਂ ਫੋਟੋਆਂ 'ਚੋਂ ਅਸੀਂ ਕੀ ਲੈਣਾ। ਅਸੀਂ ਫਿਰ ਉਹ ਜ਼ਰੂਰੀ ਹੈ ਨਾ ਸਾਨੂੰ, ਵਿਆਹ ਤੇ ਜ਼ਰੂਰੀ ਹੈ, ਮੁੜ ਕੇ ਤੁਹਾਨੂੰ ਵਿਆਹ 'ਚ ਲਾ ਲਾਂਗੇ ਫੋਟੋਆਂ, ਹੋਰ ਕੀ ਫਿਰ। ਨਹੀਂ ਤੁਹਾਂ ਦੁਕਾਨ 'ਤੇ ਲਵਾਉਣੀਆਂ। ਸਾਡੇ ਮਤਲਬ ਆਵਾਜਾਈ ਬੰਦਿਆਂ ਦੀ ਰਹੀ ਹੈ ਦੁਕਾਨ 'ਤੇ, ਲੇਡੀਜ਼ ਗਾਹਕ ਘੱਟ ਰਿਹਾ ਸਾਡੀ, ਕਦੇ ਟਾਵਾਂ ਟਾਵਾਂ ਫੋਨ ਕਰਕੇ। ਤੇ ਇਹ ਗੱਲਾਂ ਬਾਤਾਂ ਰਹੀਆਂ ਜੇ ਸਾਡੇ ਸਟੂਡੀਓ ਦੀਆਂ, ਸਾਰੀਆਂ ਹੁੰਦੀਆਂ ਸੀ। ਹੁਣ ਭੇਜੇ ਦੀ ਇੱਕ ਮੈਨੂੰ ਉਹ ਗੱਲ ਦੱਸਣੀ ਪੈਣੀ ਆ ਤੁਹਾਨੂੰ ਵੀ ਸਾਡੇ ਦਫ਼ਤਰ 'ਚ ਕੰਪਲੇਂਟਾਂ ਦੂਰ ਕੀਤੀਆਂ ਜਾਂਦੀਆਂ ਇਹ ਲੋਕਾਂ ਦੀਆਂ ਸਟੂਡੀਓ 'ਚ। ਕਿ ਮੈਂ ਮੈਨੂੰ ਇਹ ਸਿਆਣਾ ਕਹਿ ਦਿੰਦੇ ਹੁੰਦੇ ਸੀ ਨਾ ਸਾਰੇ ਵੀ ਤੂੰ ਸਿਆਣਾ। ਹੁਣ ਜਿਹਦਾ ਜਿਹਨੂੰ ਅਵਾਰਡ ਸਿਆਣੇ ਦਾ ਦੇਤਾ ਤੇ ਫਿਰ ਉਹ ਸਿਆਣੀ ਗੱਲ ਕਰੂਗਾ ਨਾ, ਸਿਆਣੀ ਗੱਲ ਕਰੂਗਾ ਨਾ। ਬਾਕੀ ਸਾਰਿਆਂ ਦੇ ਵੀ ਅਸੀਂ ਚਲੋ ਸਾਡੇ ਘਰ ਦੇ ਵੀ ਭਰਾਵਾ ਤੇ ਸਾਡੇ ਮੰਮੀ ਡੈਡੀ, ਹਾਂ ਮੇਰੇ ਜਿੰਨੇ ਵੀ ਯਾਰ ਦੋਸਤ ਆ ਨਾ, ਜਿੰਨੇ ਵੀ ਅਜੇ ਤੱਕ ਹੋਏ ਆ, ਪਤਾ ਨਹੀਂ ਕਿੰਨੇ ਕੁ ਹੋਏ ਆ, ਅੱਜ ਵੀ ਉਹ ਹਾਲ ਜੀ। ਉਹ ਆਪਣੇ ਮੁੰਡਿਆਂ ਨੂੰ ਝਿੜਕ ਲੈਣਗੇ ਜੋ ਮਰਜ਼ੀ ਆ, ਨਾਲ ਮੇਰੀ ਉਧਾਰ ਦੇ ਦਿੰਦੇ ਹੁੰਦੇ ਸੀ। ਉਹ ਵੀ ਦੱਸਣੀ ਤੁਹਾਨੂੰ ਗੱਲ, ਉਧਾਰ ਦਿੱਤੀ ਸੀ ਜਦੋਂ। ਤੇ ਵੀ ਮਤਲਬ ਮੇਰੇ ਨਾਲ ਸਾਰੇ ਯਾਰਾਂ ਦੋਸਤਾਂ ਦੇ ਮੰਮੀ ਡੈਡੀ ਕੀ ਰਿਸ਼ਤੇਦਾਰੀਆਂ, ਭੂਆ, ਮਾਮੇ, ਮਾਸੀਆਂ, ਫੁੱਫੜ ਇਸ ਤਰ੍ਹਾਂ ਹੀ।
ਤੇ ਵਧੀਆ ਚੱਲਦਾ ਰਿਹਾ, ਬੜਾ ਵਧੀਆ। ਸਾਡੇ ਕੰਪਲੇਂਟਾਂ ਵੀ ਆਉਂਦੀਆਂ ਹੁੰਦੀਆਂ ਸੀ। ਇੱਕ ਤਾਂ ਸਾਡੇ ਪਟਵਾਰੀ ਸਾਹਿਬ ਨਾਰਲੀ ਸਾਹਿਬ ਦਾ, ਉਹਦੀ ਵੀ ਲੰਮੀਆਂ ਕਹਾਣੀਆਂ ਬਾਅਦ ਚ ਮੇਰੇ ਟਾਈਮ ਦੱਸਣੇ। ਇੱਕ ਤੇ ਉਹਨਾਂ ਦਾ ਰਜਿਸਟਰ ਸਾਡੇ ਦੁਕਾਨ 'ਚ ਹੀ ਪਿਆ ਹੁੰਦਾ ਸੀ, ਬਚਿੱਤਰ ਸਿੰਘ ਪਟਵਾਰੀ ਦਾ। ਇੱਕ ਤੇ ਉਹ ਕਮਾਂਡਰ ਗੱਡੀ ਨਾਲ ਸਾਨੂੰ ਰਜਿਸਟਰ ਫੜ ਕੇ ਤੁਰਨਾ ਪੈਂਦਾ ਸੀ। ਸਾਰੇ ਪਟਵਾਰੀ ਬਣੇ ਹੁੰਦੇ ਆ, ਅਸੀਂ ਪਟਵਾਰੀ ਲੱਗੇ ਹੁੰਦੇ ਆ ਸਾਰੇ। ਉਹਨੇ ਆਣਾ ਵੀ ਚਲੋ ਅੱਜ ਫਲਾਣੇ ਪਿੰਡ ਚੱਲਣਾ, ਤੇ ਪਟਵਾਰੀ ਸਾਹਿਬ ਨੇ ਉੱਥੇ ਜਾ ਕੇ ਦੱਸਣਾ ਸ਼ੁਰੂ ਕਰ ਦੇਣਾ, ਇਹ ਸਰਦਾਰ ਗੁਰਬਾਜ ਸਿੰਘ ਆਇਆ, ਸਰਦਾਰ ਜਗਨੰਦਨਵੀਰ ਸਿੰਘ, ਸ਼ਬੇਗ ਸਿੰਘ, ਸੁਖਬੀਰ ਸਿੰਘ, ਗੁਰਿੰਦਰ ਸਿੰਘ, ਸੁਰਿੰਦਰ ਸਿੰਘ, ਗੁਰਮੀਤ ਸਿੰਘ, ਨਸੀਬ ਸਿੰਘ, ਮਤਲਬ ਜਿੰਨੀ ਵੀ ਸਾਡੇ ਮਤਲਬ ਸਾਰੇ ਪਟਵਾਰੀ ਹੈਗੇ। ਜੇ ਪਟਵਾਰੀ ਨਾਲ ਤੁਰ ਪਏ, ਅਸੀਂ ਸਾਰੇ ਪਟਵਾਰੀ ਹੁੰਦੇ ਆ। ਉੱਥੇ ਜਾ ਕੇ ਪਿੰਡ 'ਚ ਜੋ ਵੀ ਤਿਆਰੀਆਂ ਤੁਰੀਆਂ ਕਰਾਉਣੀਆਂ ਹੁੰਦੀਆਂ ਤੇ ਐ ਕੁਰਸੀਆਂ ਡਾਹ ਕੇ ਸਾਨੂੰ ਬਿਠਾ ਦੇਣਾ। ਦੂਜੇ ਕਮਰੇ ਜਾ ਕੁਰਸੀਆਂ ਡਾਹੀਆਂ ਹੁੰਦੀਆਂ ਵੀ ਉੱਧਰ ਦੇ ਸਾਰੇ ਪਟਵਾਰੀ ਨਵੇਂ ਆ ਗਏ ਖਰੇ, ਇਹਨੇ ਸਾਨੂੰ ਚੌੜੇ ਹੋ ਕੇ ਬਹਾਇਆ ਹੋਣਾ ਵੀ। ਹੂੰ ਇਹ ਜੀ ਬਚਿੱਤਰ ਸਿੰਘ ਪਟਵਾਰੀ ਨਾਰਲੀ, ਸਾਡਾ ਭਰਾ ਵੱਡਾ ਸਤਿਕਾਰਯੋਗ, ਸਲਾਮ ਜੱਟ ਨੂੰ। ਤੇ ਹੁਣ ਭੇਜੇ ਦੀ ਇੱਕ ਗੱਲ ਤੇ ਤੁਹਾਨੂੰ ਸੁਣਾਉਣੀ ਬਣਦੀ ਆ ਨਾ। ਸਾਡੇ ਇੱਥੇ ਸਟੂਡੀਓ ਦੇ ਉੱਤੇ ਨਾ ਕੰਪਲੇਂਟ ਆਈ ਇੱਕ ਖੱਤਰੀਆਂ ਦਾ ਮੁੰਡਾ, ਤੇ ਉਹ ਸਾਹਮਣੇ ਸਾਡੇ ਹਾਈ ਸਕੂਲ ਦੇ ਕੁੜੀਆਂ ਦਾ ਸਕੂਲ ਸੀ, ਤੇ ਉਹਨਾਂ ਦੀ ਜਦੋਂ ਛੁੱਟੀ ਹੁੰਦੀ ਤੇ ਤੁਹਾਨੂੰ ਪਤਾ ਜਨਤਾ ਬੜੀ ਹੁੰਦੀ ਆ, ਸੜਕਾਂ ਭਰੀਆਂ ਹੁੰਦੀਆਂ। ਉਹ ਕੁੜੀਆਂ ਨੂੰ ਜਦੋਂ ਛੁੱਟੀ ਹੋਣੀ ਤੇ ਸਾਡੇ ਇੱਧਰੋਂ ਬਦਮਾਸ਼ ਸੀ ਥੋੜ੍ਹੇ ਜਿਹੇ, ਸਾਡਾ ਏਰੀਆ ਪੈਂਦਾ ਬਾਰਡਰ ਨਹੀਂ, ਆਂਦੇ ਸਾਡਾ ਏਰੀਆ ਪੈਂਦਾ ਬਾਰਡਰ ਨਹੀਂ ਨਾ, ਇੱਥੇ ਚੱਲਣੀ ਕਿਸੇ ਦੇ ਆਰਡਰ ਨਹੀਂ ਆਉਂਦੀ, ਮੁੰਡੇ ਆਂਦੇ ਸੀ ਉਹਨਾਂ ਨੂੰ ਕੁੜੀਆਂ ਨੂੰ, ਇੱਥੇ ਨਹੀਂ ਆਰਡਰ ਕਿਸੇ ਦੇ ਚੱਲਣੇ। ਕਰਦੇ ਥੋੜ੍ਹੇ ਜਿਹੇ ਵਿਗੜੇ ਹੋਏ ਪਿਓਆਂ ਦੀਆਂ ਜਾਇਦਾਦਾਂ ਦੇ ਖਰਾਬ। ਮਾੜੀ ਗੱਲ, ਇਸ ਤਰ੍ਹਾਂ ਧੀਆਂ ਭੈਣਾਂ ਨੂੰ ਨਹੀਂ ਤੰਗ ਕਰਨਾ ਚਾਹੀਦਾ ਬਿਨਾਂ ਵਜ੍ਹਾ ਤੋਂ। ਤੇ ਉਹ ਮੁੰਡਾ ਆ ਗਿਆ ਦੁਕਾਨ ਤੇ ਖੱਤਰੀਆਂ ਦਾ, ਤੇ ਆਂਦਾ ਬਾਜ ਵੀਰ ਇਸ ਤਰ੍ਹਾਂ ਮੇਰੀ ਭੈਣ ਨੂੰ ਛੇੜਦੇ ਆ ਤੇ ਕਿਸ ਤਰ੍ਹਾਂ ਕਰੋ ਮਸਲਾ ਹੱਲ ਸਾਡਾ, ਤੇ ਉਹ ਕੁੜੀ ਤੇ ਸਕੂਲ ਨਹੀਂ ਜਾਂਦੀ, ਉਹਦੀ ਤਰ੍ਹਾਂ ਸਾਈਕਲਾਂ ਤੇ ਆਉਂਦੇ ਮੁੰਡੇ, ਉਹ ਐਂ ਕਰਦੇ ਰਸਤੇ 'ਚ। ਮੈਂ ਕੋਈ ਗੱਲ ਨਹੀਂ ਝੋਟੇ, ਅਸੀਂ ਖਾਲੀ ਬੈਠੇ ਹਾਂ, ਅਸੀਂ ਖਾਲੀ ਬੈਠੇ ਹਾਂ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਨੂੰ ਰੱਬ ਨੇ ਡਿਊਟੀ ਲਾਈ, ਪ੍ਰਮਾਤਮਾ ਨੇ ਡਿਊਟੀ ਲਾਈ, ਅਸੀਂ ਇੱਥੇ ਹੀ ਆ, ਕੋਈ ਗੱਲ ਨਹੀਂ, ਆਪਾਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਲਾਇਆ ਫੋਨ ਭੇਜੇ ਨੂੰ, ਮੈਂ ਆ ਜਾ ਵੀਰ, ਆਇਆ ਦੁਕਾਨ ਤੇ ਆ ਮਾੜਾ ਸਟੂਡੀਓ ਤੇ ਕੰਪਲੇਂਟ ਕੱਢ ਕੇ ਆਈ ਹੈ ਜੀ, ਆਈ ਹੈ। ਉਹ ਆ ਗਿਆ ਤੇ ਮੈਂ ਚੱਲੀਏ, ਮੈਂ ਚਲੋ ਬਾਈ ਵੀਰ। ਤੇ ਭੇਜੇ ਨੂੰ ਤੇ ਕਾਹਲੀ ਪੈਣ ਡਈ ਵੀ ਜਾ ਕੇ ਚਪੇੜ ਵਾਵਾਂ ਜਾ ਕੇ, ਉਹਨੂੰ ਕੁਝ ਨਹੀਂ ਪਤਾ ਵੀ ਕੀ ਕੰਮ ਆ ਕੀ ਨਹੀਂ। ਉਹ ਅਸਲ 'ਚ ਨਾ ਵਿਚਾਰਾ ਲੋਕਾਂ ਦੀਆਂ ਲੜਾਈਆਂ ਲੜੀ ਗਿਆ ਵਾ, ਆਪਦੀ ਉਹਦੀ ਕੋਈ ਨਿੱਜੀ ਲੜਾਈ ਹੈਗੀ ਨਹੀਂ ਸੀ, ਤੇ ਉਹ ਲੜਾਈਆਂ ਦੇ ਚੱਕਰ 'ਚ ਇਹੋ ਜਿਹਾ ਫਸ ਗਿਆ। ਅੱਜ ਤੋਂ ਪੰਜੀ ਸਾਲ ਪੁਰਾਣੀ ਗੱਲ ਸੁਣਾਉਣ ਲੱਗਾ ਇਹਦਾ।
ਤੇ ਤੁਰ ਪਏ ਤੇ ਉਹ ਮੁੰਡਾ ਆਂਦਾ ਵੀ ਵੀਰ ਜੀ ਉਹ ਮੁੰਡੇ ਵਾਹਵਾ ਹੁੰਦੇ ਆ, ਪੰਜ ਛੇ ਜਾਣੇ ਹੁੰਦੇ ਸਾਈਕਲਾਂ ਵਾਲੇ, ਤੇ ਕੁਛ ਲੈ ਲਓ ਨਾਲ ਕਿ ਕਿਸ ਤਰ੍ਹਾਂ ਕੀ ਕਰਨਾ ਉਹਨਾਂ ਨੂੰ। ਮੈਨੂੰ ਤਾਂ ਪਤਾ ਸੀ ਅਸੀਂ ਕੀ ਕਰਨਾ, ਮੈਨੂੰ ਪਤਾ ਵੀ ਇਹਨੇ ਕੀ ਕਰਨਾ, ਮੈਂ ਵੀ ਥੋੜਾ ਘੱਟ ਕਰਨਾ, ਮੈਨੂੰ ਤੇ ਛਡਾਉਣਾ ਪੈਣਾ ਉਹਨਾਂ ਨੂੰ। ਇਹ ਤੂੰ ਮੈਂ ਉਹ ਇਹਨੇ ਉਹਨਾਂ ਨੂੰ ਕੁੱਟਣਾ, ਮੈਂ ਇਹਨੂੰ ਮਗਰ ਕੁੱਟਣਾ ਪੈਣਾ, ਮੈਨੂੰ ਪਤਾ ਇਹਨੇ ਹਟਣਾ ਨਹੀਂ। ਕਈਆਂ ਥਾਵਾਂ ਤੇ ਹੋਇਆ, ਉਹ ਵੀ ਦੱਸਾਂਗੇ ਕਿੱਥੇ ਕੀ ਕੀ ਹੋਇਆ। ਤੇ ਮੈਨੂੰ ਤਾਂ ਪਤਾ ਇਹਨੇ ਰਾਹ 'ਚ ਉੱਥੇ ਕੇ ਮੱਝਾਂ ਚਾਰਦੇ ਦਾ ਕਿੱਥੇ ਕੀ ਕੀ ਹੋਇਆ। ਤੇ ਮੈਨੂੰ ਤਾਂ ਪਤਾ ਇਹਨੇ ਰਾਹ 'ਚ ਉੱਥੇ ਕੇ ਮੱਝਾਂ ਚਾਰਦੇ ਦਾ ਬਾਪੂ ਦਾ ਖੁੰਡਾ ਖੋਹ ਲੈਣਾ ਹੀ, ਇਹਨੇ ਕੋਈ ਨਾ ਕੋਈ ਫੜ ਲੈਣਾ, ਰਾਹ 'ਚ ਲੈ ਲੈਣਾ ਵਾ। ਅਸੀਂ ਤੇ ਰਾਹ 'ਚ ਚੀਜ਼ਾਂ ਫੜ ਫੁੜ ਲੈਣੀਆਂ, ਅਸੀਂ ਅਸੀਂ ਕੀ ਲੈ ਕੇ ਜਾਣਾ। ਤੇ ਭੇਜਾ ਮੈਨੂੰ ਦਾ ਬਾਜ ਵੀਰ ਆਪਣਾ ਇਹਨਾਂ ਨੂੰ ਕਿੱਥੇ ਘੇਰੀਏ, ਖਾਲੜਿਓਂ ਦੋਦਾ ਲੰਘਾ ਲਈਏ, ਇੱਥੋਂ ਦਾਰ ਜੀ ਨਾਲ ਵੇਖ ਲੈਣਾ ਹੀ ਆਪਣੇ ਘਰਾਂ ਸਾਰਿਆਂ ਨੇ, ਤੇ ਆਪਾਂ ਦੋਦਾ ਲੰਘਾ ਲਈਏ ਇਹਨਾਂ ਨੂੰ, ਤੇ ਤੁਹਾਡੇ ਪਿੰਡ ਦੇ ਲਾਗੇ ਉਹ ਅੱਗੇ ਜੇ ਹੱਡੋ ਰੋੜਾ ਨਹੀਂ ਜਿੱਥੇ, ਉੱਥੇ ਘੇਰਦੇ ਆ। ਮੈਂ ਚਲੋ ਉੱਥੇ ਘੇਰ ਲੈਂਦੇ। ਇੱਧਰੋਂ ਦਾਰ ਜੀ ਦਾ ਡਰ ਸੀ ਇਹਨਾਂ ਨੂੰ ਵੀ ਇੱਥੇ ਜੇ ਦੋਦੇ ਤੋਂ ਪਹਿਲਾਂ ਕੁੱਟ ਕੱਟ ਦਿੱਤੇ ਤੇ ਮੁੜ ਕੇ ਘਰ ਲਾਮਾ ਚੱਲ ਜਾਣਾ, ਦੋਦਾ ਪਾਰ ਕਰਾ ਲੈਂਦੇ। ਮੈਂ ਚੱਲ ਅਗਲੇ ਬੰਨੇ ਘੇਰ ਲੈਂਦੇ ਆ। ਉੱਥੇ ਜਦੋਂ ਆਏ ਉਹ ਸਾਈਕਲਾਂ ਵਾਲੇ ਦੇ ਹਾਸੀਆਂ ਖੇਡੀਆਂ ਕਰਦੇ ਆਉਣ ਡੇ, ਟੱਲੀਆਂ ਮਾਰਦੇ ਸਾਈਕਲਾਂ ਦੀਆਂ, ਤੇ ਸਾਡੇ ਕੋਲ ਸੁਜ਼ੂਕੀ ਮੋਟਰਸਾਈਕਲ ਸੀ ਉਹਨਾਂ ਦੇ। ਉੱਥੇ ਅਗਲੇ ਬੰਨੇ ਅਸੀਂ ਤਿੰਨੇ ਖਲੋਤੇ, ਇੱਕ ਉਹ ਮੁੰਡਾ, ਇੱਕ ਭੇਜਾ ਤੇ ਇੱਕ ਮੈਂ। ਤੇ ਮੈਂ ਉਤਰਦੇ ਸਾਰ ਜਦੋਂ ਹੁਣ ਤੁਹਾਨੂੰ ਪਤਾ ਨਾ, ਜਦੋਂ ਵੀ ਕੋਈ ਵੱਡੇ ਹੁੰਦੇ ਆ ਨਾ, ਜਿਸ ਤਰ੍ਹਾਂ ਆਪਾਂ ਵੀ ਹੁੰਦੇ ਆ ਨਾ, ਜਿਸ ਤਰ੍ਹਾਂ ਪੰਦਰਾਂ ਕੁ ਸਾਲਾਂ ਦਾ ਬੱਚਾ ਜਿਹੜਾ ਹੁੰਦਾ ਤੇ ਉਹ ਤੀਹਾਂ ਸਾਲਾਂ ਵਾਲਾ ਹੋ ਸਕਦਾ, ਭਾਵੇਂ ਪੰਦਰਾਂ ਸਾਲਾਂ ਵਾਲਾ ਤੀਹਾਂ ਸਾਲਾਂ ਨਾਲੋਂ ਤਗੜਾ ਹੀ ਹੋਵੇ, ਪਰ ਡਰ ਹੁੰਦਾ। ਭੁੱਲ ਚ ਗੱਲ ਵੱਖਰੀ ਹੁੰਦੀ ਆ, ਇਹ ਲੜਾਈ ਝਗੜੇ ਦੀ ਗੱਲ ਥੋੜੀ ਹੋਰ ਹੋ ਜਾਂਦੀ, ਜਿਗਰੇ ਦਿਲ ਦੀਆਂ ਗੱਲਾਂ ਹੀ ਹੋਣ ਲੱਗ ਪੈਂਦੀਆਂ। ਤੇ ਉਹਨੇ ਜਦੋਂ ਮੈਂ ਡੱਕਿਆ ਪੰਜਾਂ ਸੱਤਾਂ ਨੂੰ, ਤੇ ਉਹਨੇ ਜਦੋਂ ਮੈਂ ਡੱਕਿਆ ਪੰਜਾਂ ਸੱਤਾਂ ਨੂੰ, ਮੈਂ ਦੱਸੋ ਵੀ ਜਾਨੋ ਆਹ ਵੀਰ ਨੇ ਕਿਹਾ ਵਾ ਕਿਵੇਂ ਆ, ਦੱਸੋ, ਖੁੱਲ੍ਹ ਕੇ ਗੱਲ ਕਰੋ, ਜੇ ਸਾਡੀ ਧੀ ਭੈਣ ਦਾ ਕੋਈ ਕਸੂਰ ਹੈ ਤਾਂ ਵੀ ਦੱਸੋ। ਉਹਨਾਂ ਨੂੰ ਜਦੋਂ ਇੰਨਾ ਹੀ ਪਤਾ ਲੱਗਾ ਵੀ ਨਾ ਪਰਮਾਤਮਾ ਨੇ ਸ਼ੁਰੂ ਤੋਂ ਚੰਗਾ ਬਖਸ਼ਤਾ ਸੀ, ਕੰਮ ਬਾਜਾਂ ਵਾਲੇ ਸ਼ੁਰੂ ਤੋਂ ਹੀ ਸ਼ੁਰੂ ਹੋ ਗਏ। ਤੇ ਉਹਨਾਂ ਪੈਂਦੀ ਸੱਟੇ ਮਾਫੀ ਮੰਗ ਲਈ। ਉਹਦੇ ਵੀ ਵੀਰ ਜੀ ਮਾਫੀ ਚਾਹੁੰਦੇ ਤਾਂ ਤੁਹਾਡੇ ਮੈਂ ਰਿਸ਼ਤੇਦਾਰ, ਮੈਂ ਸਾਡੇ ਵੀ ਛੱਡ ਕਿਸੇ ਦੇ ਵੀ ਹੋਣ, ਮਸਲਾ ਇਹ ਆ ਵੀ ਇਹ ਇਦਾਂ ਨਹੀਂ ਹੁੰਦਾ, ਜ਼ਬਰਦਸਤੀ ਦੀਆਂ ਗੱਲਾਂ ਤੋਂ ਅਸੀਂ ਖਿਲਾਫ ਇਹਨਾਂ ਕੰਮਾਂ ਦੇ। ਤੇ ਉਹਨਾਂ ਮਾਫੀਆਂ ਮੰਗ ਲਈਆਂ ਤੇ ਮੈਂ ਵੇਖਿਆ ਤੇ ਭੇਜਾ, ਮੈਂ ਵੀ ਉਹ ਕਿੱਧਰ ਚਲ ਗਿਆ।
ਉਹ ਐਵੇਂ ਨਹੀਂ ਆਂਦਾ ਰੋੜੇ ਲਾ ਕੇ ਘੇਰਨੇ ਆ। ਸਾਡੇ ਤੇ ਉੱਥੇ ਕੁੜੀ ਟਰੱਕ ਹੱਡਿਆਂ ਦਾ ਲੱਦਿਆ ਜਾਂਦਾ, ਹੱਡ ਬੜੇ ਹੁੰਦੇ ਉੱਥੇ, ਮੱਝਾਂ ਮਰਦੀਆਂ ਉਦੋਂ, ਮੱਝਾਂ ਬੜੀਆਂ ਹੁੰਦੀਆਂ, ਹੱਡਾਂ ਦਾ ਬੜਾ ਭੰਡਾਰ ਲੱਗਾ ਹੁੰਦਾ ਟਰੱਕਾਂ ਨਾਲ ਹੱਡ। ਤੇ ਉਹ ਇਹ ਸੁੱਕਾ ਜਿਹਾ ਚਿੱਟਾ ਕੇ ਬੋਲਦ ਦਾ ਬੜਾ ਤਗੜਾ ਹੱਡ ਚੁੱਕੀ ਲਿਆਏ। ਇਹਨੇ ਹੱਡ ਫੜਿਆ, ਇਹ ਤਾਈਓ ਆਂਦਾ ਸੀ ਵੀ ਮੈਂ ਰੋੜੇ ਦਾ ਟਾਈਮ ਦੇਣੇ ਤੋਂ ਵੀ ਹੱਡ ਫੜਾਂਗਾ। ਆਂਦਾ ਤਾਂ ਹੀ ਤੇ ਮੈਂ ਆਖਿਆ ਸੀ, ਮੁੜ ਕੇ ਰਾਹ 'ਚ ਦੱਸਦਾ ਸੀ ਵੀ ਮੈਂ ਹੱਡ ਰੋੜੇ ਤੋਂ ਮੈਂ ਹੱਡ ਫੜਨਾ ਤੇ ਉਹਨਾਂ ਹੱਡਾਂ ਨਾਲ ਕੁੱਟਣਾ ਅੱਜ। ਤੇ ਮੈਂ ਵੀ ਉਹ ਮੈਨੂੰ ਫਿਕਰ ਪੈ ਗਿਆ ਵੀ ਇਹਨੇ ਆਉਂਦਿਆਂ ਕਿ ਮੁੰਡੇ ਮੰਡੇ ਧਰਤਾ ਸਿਰ ਸੁਰ 'ਚ ਕੋਈ ਮਰ ਗਿਆ ਜਾਂ ਕੋਈ ਸਿਰ ਪਾੜਤਾ, ਕਿਹੜੇ ਸਿਆਪੇ ਨੂੰ ਫੜੇ ਜਾਵਾਂਗੇ। ਉਹ ਭੇਜਾ ਮੈਂ ਛੱਡ ਖੜਾ, ਇਹ ਕਾਸਿਆ ਤੁਰਿਆ ਵੇ ਇਹਨੂੰ। ਉਹ ਮੈਂ ਕਿਹਾ ਉਹ ਮੰਨ ਗਿਆ, ਉਹਨਾਂ ਮਾਫੀ ਮੰਗ ਲਈ ਭਰਾਵਾ, ਛੱਡ ਦੇ ਹੁਣ ਨਹੀਂ ਆਪਾਂ ਇਹ ਕੰਮ ਕਰਨਾ। ਉਹਨਾਂ ਮਾਫੀ ਮੰਗ ਲਈ ਇਹਦੇ। ਤੇ ਮੈਨੂੰ ਉਲਟਾ ਦਾ ਆ ਤੇਰੇ ਸਿਆਣੇ ਦਾ ਇਹੋ ਸਿਆਪਾ ਈ, ਤੂੰ ਸਮਝਾ ਦਿਆ ਕਰ ਪਹਿਲਾਂ ਹੀ ਪਿਆਰ ਨਾਲ ਹੀ, ਤੂੰ ਛੇਤੀ ਆਖੇ ਲਾ ਦੇ ਦੱਸ, ਮੈਂ ਤਿਆਰੀ ਕਰਦਾ ਰਹਿ ਗਿਆ। ਉਹ ਤੋਂ ਕਿੰਨੇ ਸਿਆਪਿਆਂ ਨਾਲ ਮੈਂ ਹੱਡ ਲੱਭਿਆ, ਮੈਂ ਨਾ ਕੁੱਟਣੇ ਹੁਣ, ਮੈਂ ਹੁਣ ਕੀ ਕਰਾਂ। ਤੇ ਮੈਂ ਭਰਾਵਾ ਜੇ ਏਡਾ ਮੇਰੇ ਮਾਰ ਲਾ, ਹੋਰ ਕੀ ਫਿਰ। ਮੁੜ ਕੇ ਫੇਰ ਚਲੋ ਵਿਚਾਰਾ ਜੱਫੀ ਪਾ ਲੈਂਦਾ, ਕਮੇਡੀ ਵੀ ਤਕੜੀ ਕਰ ਲੈਂਦਾ ਸੀ, ਹਾਸੇ ਬੜੇ ਪਾਉਂਦਾ ਸੀ। ਤੇ ਬਾਅਦ ਚ ਫੇਰ ਚਲੋ ਜੀ ਇਹ ਮਸਲਾ ਸੁਲਝਾ ਸੁਲਝ ਗਿਆ। ਇਹ ਸੀ ਭੇਜਾ ਦੋਦੇ। ਅਜੇ ਬੜਾ ਕੁਛ ਇਤਿਹਾਸ ਦੱਸਣਾ ਇਹਦੇ ਬਾਰੇ ਮੈਂ, ਬਸ ਸੁਣ ਲਈ ਤਿਆਰ ਰਹੋ, ਕਿਤਾਬਾਂ ਲਿਖ ਦਾਂਗੇ ਭੇਜੇ ਤੇ, ਇਹ ਕਿਹੜੀ ਗੱਲ ਹੈ। ਕਿਤਾਬ ਤੇ ਹਰ ਕਿਸੇ ਤੇ ਲਿਖੀ ਜਾਂਦੀ, ਗਾਈਡ ਲਿਖਣੀ, ਗਾਈਡ ਨਹੀਂ ਹੁੰਦੀ ਇੱਕ ਗਾਈਡ ਵੱਡੀ ਸਾਰੀ ਹੁੰਦੀ ਹੈ, ਉਹ ਲਿਖਣੀ ਭੇਜੇ ਤੇ ਯਾਰਾਂ ਦੋਸਤਾਂ ਦੇ ਸਾਰਿਆਂ ਦੇ, ਇੱਕ ਗਾਈਡ ਛਾਪਣੀ ਵੱਡੀ ਹੈ, ਉਹ ਲਿਖਣੀ ਜੀ ਹੁਣ ਮੈਂ।